S M Z News, खबर नहीं आपकी आवाज।
Kissan Mela ਜਿੱਥੇ ਹਰ ਵਾਰ ਕਿਸਾਨਾਂ ਦੇ ਕਿਸਾਨੀ ਵਾਧੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ ਅਤੇ ਕਿਸਾਨਾਂ ਨੂੰ ਨਵੀਂ-ਨਵੀਂ ਤਕਨੀਕਾਂ ਸਿੱਖਣ ਵਿੱਚ ਮਦਦ ਕਰਦਾ ਹੈ, ਤਾਂ ਜੋ ਉਹ ਚੰਗੀ ਕਿਸਾਨੀ ਨਾਲ ਚੰਗੀ ਫਸਲ ਹੋਣ ਵਿੱਚ ਵਾਧਾ ਕਰ ਸਕਣ। ਪਰ ਦੁਨੀਆ ਵਿੱਚ ਫੈਲ ਰਹੇ ਕਰੋਨਾ ਵਾਇਰਸ ਕਾਰਨ ਉੱਨੀ ਸੌ ਸਤਾਹਠ ਤੋਂ ਲੱਗ ਰਹੇ ਹਰ ਸਾਲ ਦੇ ਕਿਸਾਨ ਮੇਲੇ ਨੂੰ ਕਰੋਨਾ ਵਾਇਰਸ ਕਾਰਨ ਰੋਕ ਦਿੱਤਾ ਗਿਆ, ਜਿਸ ਦੇ ਤਹਿਤ Punjab ਐਗਰੀਕਲਚਰ ਯੂਨੀਵਰਸਿਟੀ ਵਿਖੇ ਡਾਕਟਰ ਜਸਕਰਨ ਸਿੰਘ ਮਾਹਲ ਕਿਸਾਨ ਮੇਲੇ ਅਤੇ ਕਰੋਨਾ ਵਾਇਰਸ ਉੱਪਰ ਆਪਣੇ ਵਿਚਾਰ ਦੱਸੇ ਅਤੇ ਉੱਥੇ ਹੀ ਪਹੁੰਚੇ ਹੋਏ ਕੁਝ ਕਿਸਾਨਾਂ ਨੇ ਕਰੋਨਾ ਵਾਇਰਸ ਦੇ ਚੱਲਦੇ ਕਿਸਾਨ ਮੇਲਾ ਨੂੰ ਰੋਕ ਦਿੱਤੇ ਜਾਣ ਤੇ ਹੋਣ ਵਾਲੇ ਨੁਕਸਾਨ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ।
ਅ, Punjab ਐਗਰੀਕਲਚਰ ਯੂਨੀਵਰਸਿਟੀ ਹਰ ਸਾਲ ਅ, ਕਿਸਾਨ ਮੇਲੇ ਲਾਉਂਦੀ ਹੈ ਕਿਸਾਨਾਂ ਦੇ ਫਾਇਦੇ ਵਾਸਤੇ। ਇਸ ਸਾਲ ਕੀ ਹੋਇਆ ਕਿ ਜੋ ਕਰੋਨਾ ਵਾਇਰਸ ਦਾ ਖਤਰਾ ਹੈ, ਉਹਦੇ ਡਰ ਦੇ ਮੱਦੇਨਜ਼ਰ ਜੋ ਸਰਕਾਰ ਦੀਆਂ ਪਾਲਿਸੀਆਂ ਨੇ ਕਿ ਬਾਹਲਾ ਇਕੱਠ ਨਾ ਕੀਤਾ ਜਾਵੇ, ਕਿਉਂਕਿ ਸਿਹਤ ਤੇ ਜਾਨ ਸਭ ਨਾਲੋਂ ਜ਼ਿਆਦਾ ਜ਼ਰੂਰੀ ਆ, ਕਿਉਂਕਿ ਕਰੋਨਾ ਵਾਇਰਸ ਜਿਹੜਾ ਹੈਗਾ ਉਹ ਇਨਸਾਨ ਦੇ ਇੱਕ ਦੂਜੇ ਦੇ ਨੇੜੇ ਆਉਣ ਨਾਲ, ਕੰਟੈਕਟ ਦੇ ਨਾਲ ਅੱਗੇ ਚੱਲਦਾ ਹੈਗਾ। ਅਸੀਂ ਇਹ ਮੇਲੇ ਜਿਹੜੇ ਹੈਗੇ ਆ ਇਹ ਪੋਸਟਪੋਨ ਕੀਤੇ ਆ, ਹਾਲੇ ਕੈਂਸਲ ਨਹੀਂ ਕੀਤੇ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਸੁਧਾਰ ਆ ਜਾਂਦਾ ਤਾਂ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਖਰੀਫ ਦੀਆਂ ਫਸਲਾਂ ਨੇ, ਕਣਕ ਦਾ, ਝੋਨੇ ਦੀ ਜਿਵੇਂ ਬਿਜਾਈ ਹੋਣੀ ਹੈ ਜਾਂ ਮੱਕੀ ਦੀ ਬਿਜਾਈ ਹੋਣੀ ਹੈ, ਉਹਨਾਂ ਫਸਲਾਂ ਬਾਰੇ ਅਸੀਂ ਮੇਲਾ ਲਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਜੇ ਖਤਰਾ ਬਣਿਆ ਰਹਿੰਦਾ, ਹੋ ਸਕਦਾ ਮੇਲੇ ਸਾਨੂੰ ਇਹ ਕੈਂਸਲ ਵੀ ਕਰਨੇ ਪੈਣ।
ਸਰ, ਮੰਨ ਲੀਜੀਏ ਕਿ ਕਰੋਨਾ ਵਾਇਰਸ ਦਾ ਸੋਲੂਸ਼ਨ ਨਿਕਲ ਆਉਂਦਾ ਤੇ ਤੁਸੀਂ ਜਿਹੜੇ ਮੇਲੇ ਆਯੋਜਿਤ ਕੀਤੇ, ਕੀ ਉਹਦੇ ਵਿੱਚ ਤੁਸੀਂ ਇਹਦਾ ਤੁਸੀਂ ਸਬਸਿਡੀ ਦੇ ਸਕਦੇ ਹੋ ਕਿ ਇਹ ਆਪਾਂ ਨੂੰ ਨੁਕਸਾਨ ਨਾ ਹੋ ਸਕੇ?
ਦੇਖੋ, ਜੋ ਹੁਣ ਤੱਕ ਮੈਡੀਕਲ ਸਾਇੰਸ ਸਾਨੂੰ ਮਾਹਰ ਦੱਸਦੇ ਨੇ ਉਹ ਇਹ ਹੈ ਕਿ ਕਰੋਨਾ ਵਾਇਰਸ ਜਦੋਂ ਇੱਕ ਇਨਸਾਨ ਦੂਜੇ ਦੇ ਕੰਟੈਕਟ 'ਚ ਆਉਂਦਾ ਹੈ ਤਾਂ ਉਹ ਇਨਸਾਨ ਤੋਂ ਇਨਸਾਨ ਨੂੰ ਫੈਲਦਾ ਹੈ। ਪਰ ਜੇ ਇਹ ਕਰੋਨਾ ਵਾਇਰਸ ਕੰਟਰੋਲ ਨਹੀਂ ਹੁੰਦਾ ਤਾਂ ਉਸ ਖਤਰੇ ਦੇ ਮੱਦੇਨਜ਼ਰ ਸਾਨੂੰ ਲੱਗਦਾ ਕਿ ਸਾਨੂੰ ਜਿੱਥੋਂ ਤੱਕ ਹੋ ਸਕੇ ਇੱਕ ਦੂਜੇ ਤੋਂ ਦੂਰ ਰਹਿਣਾ ਚਾਹੀਦਾ, ਤਾਂ ਕਿ ਇਹ ਬਿਮਾਰੀ ਕਾਫੀ ਨੁਕਸਾਨ ਕਰ ਚੁੱਕੀ ਹੈ ਸਾਰੀ ਦੁਨੀਆ ਦੇ ਵਿੱਚ, ਕਿ Punjab ਦੇ ਵਿੱਚ ਵੀ ਇਹਦਾ ਨੁਕਸਾਨ ਨਾ ਹੋਵੇ। ਪਰ ਜੇ ਇਹ 'ਤੇ ਕੰਟਰੋਲ ਹੋ ਜਾਂਦਾ, ਇਹਦੀ ਜਿਹੜੀ ਹੈਗੀ ਆ ਇਹ ਇਹ- ਇਹਦੇ ਮਰੀਜ਼ ਸਾਡੇ ਕੋਲ ਨਹੀਂ ਰਹਿੰਦੇ, ਤਾਂ ਫਿਰ ਮੇਲੇ ਮੇਰੇ ਖਿਆਲ ਫਿਰ ਰੱਖ- ਕਰਨ ਦੇ ਵਿੱਚ ਕੋਈ ਖਤਰਾ ਨਹੀਂ ਹੋਵੇਗਾ।
ਜਦੋਂ ਆਪਾਂ ਨੂੰ ਵਰਲਡ ਲੈਵਲ ਤੇ ਦੇਖਦੇ ਆ, ਨੁਕਸਾਨ ਤਾਂ ਹੋ ਰਿਹਾ ਤੇ ਉਹਦੇ ਪ੍ਰੀਕਾਸ਼ਨ ਲਈ ਇਹ ਤਾਂ ਬੰਦ ਹੋਣਾ ਹੀ ਸੀਗਾ। ਵੈਸੇ ਠੀਕ ਹੀ ਕੀਤਾ ਹੈ, ਪਬਲਿਕਲੀ ਨਹੀਂ ਆਉਣਾ ਚਾਹੀਦਾ, ਇਕੱਠੇ ਨਹੀਂ ਹੋਣਾ ਚਾਹੀਦਾ, ਗੈਦਰਿੰਗ ਨਹੀਂ ਹੋਣੀ ਚਾਹੀਦੀ। ਪਰ ਸਾਨੂੰ ਨੁਕਸਾਨ ਹੋਇਆ, ਸਾਨੂੰ ਬਹੁਤ ਵਧੀਆ ਜਾਣਕਾਰੀਆਂ ਮਿਲਦੀਆਂ ਇੱਥੋਂ, ਉਹ ਨਹੀਂ ਮਿਲੀਆਂ। ਪਰ ਉਹ- ਹੁਣ ਉਹ ਇਹਦੇ ਵਿੱਚ ਸਾਨੂੰ ਦੇਖਣਾ ਤਾਂ ਪਊਗਾ ਕਿ ਇਹ ਵੀ ਇੱਕ ਮਹਾਂਮਾਰੀ ਆ, ਉਹਦੇ ਬਚਾਅ ਲਈ ਤਾਂ ਇਹ ਕਰ ਬੰਦ ਹੋਣਾ ਠੀਕ ਆ।
ਮੰਨ ਲਓ ਸਰ, ਕਿਹੜੀ ਜਗ੍ਹਾ ਤੋਂ ਆਏ?
ਜਸਪ੍ਰੀਤ ਸਿੰਘ। ਫਿਰੋਜ਼ਪੁਰ ਤੋਂ ਜੀ।
ਕੋਈ ਪਤਾ ਸਰ, ਇਹ ਮੇਲਾ ਤੁਹਾਡਾ ਕੈਂਸਲ ਹੋਇਆ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਹੀ ਲੱਗਣਾ ਚਾਹੀਦਾ ਸੀਗਾ ਤੇ ਮੇਲਾ, ਇਹਦੇ ਨਾਲ ਸਹੂਲਤਾਂ ਦੀ ਕਿਸਾਨ ਨੂੰ ਨਵੀਂ ਜਾਣਕਾਰੀ ਮਿਲਦੀ ਸੀ।
ਤੇ ਸਰ, ਇਹ ਅੱਜ ਕਰੋਨਾ ਵਾਇਰਸ ਆ ਗਿਆ, ਇਹਦੇ ਕਰਕੇ ਮੇਲਾ ਨਹੀਂ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਚਲੋ, ਇਹਦੇ 'ਚ ਹੈ ਤਾਂ ਮ, ਵਧੀਆ ਗੱਲ ਆ ਵੈਸੇ, ਜੇ ਮੰਨ ਲਓ ਸਰਕਾਰ ਕੋਈ ਚੰਗਾ ਸੋਚਦੀ ਆ ਬਿਮਾਰੀ ਵਾਸਤੇ ਵੀ ਨਹੀਂ ਜਾਂ ਇੱਕ ਦੂਜੇ ਤੋਂ ਨਾ ਹੋਵੇ, ਪਰ ਉਹਦੇ ਨਾਲ ਕਿਸਾਨਾਂ ਨੂੰ ਵੀ ਨੁਕਸਾਨ ਹੋਇਆ ਵੀ ਮੇਲਾ ਹੁਣ।
ਅਹ ਕਿਸਾਨਾਂ ਦਾ ਕੀ
ਨੌਲੇਜ ਮਿਲਦੀ ਹੈ ਜੀ, ਮੇਲੇ ਤੋਂ ਨਵੀਂ ਜਾਣਕਾਰੀ ਮਿਲਦੀ ਆ, ਆ ਬੀਆਂ ਬਾਰੇ ਜਾਣਕਾਰੀ ਮਿਲਦੀ ਆ, ਦਵਾਈਆਂ ਬਾਰੇ ਜਾਣਕਾਰੀ ਮਿਲਦੀ ਆ। ਉਹ ਹੁਣ ਇਸ ਵਾਰੀ ਨਹੀਂ ਮਿਲ ਸਕਦੀ, ਜਿਵੇਂ ਹੁਣ ਝੋਨੇ ਦੀ ਗੱਲ।
Ludhiana ਤੋਂ ਬਲਵਿੰਦਰ ਕੁਮਾਰ ਦੀ ਰਿਪੋਰਟ, S M Z News.